ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਪਹਿਲਾ ਸਮੈਸਟਰ ਪਹਿਲਾ ਦੇ ਪੰਜਾਬੀ ਲਾਜ਼ਮੀ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਕਾਵਿ ਸੁਮੇਲ ਵਿੱਚ ਦਰਜ ਕਵੀ ਸ਼ਿਵ ਕੁਮਾਰ ਬਟਾਲਵੀ ਦੇ ਗੀਤ ਤੈਨੂੰ ਦਿਆਂ ਹੰਝੂਆਂ ਦਾ ਭਾੜਾ ਦੀ ਵਿਆਖਿਆ ਕਰਾਂਗੇ। ਵਿਦਿਆਰਥੀਓ, ਇਸ ਗੀਤ ਵਿੱਚ ਸ਼ਿਵ ਕੁਮਾਰ ਬਟਾਲਵੀ ਆਪਣੇ ਮਨ ਦੀ ਡੂੰਘੀ ਪੀੜ ਨੂੰ ਘਟਾਉਣ ਲਈ ਭੱਠੀ ਵਾਲੀ ਦਾ ਆਸਰਾ ਤੱਕਦਾ ਹੈ। ਪੰਜਾਬੀ ਸੱਭਿਆਚਾਰ ਵਿੱਚ ਭੱਠੀ ਵਾਲੀ ਦਾਣੇ ਭੁੰਨਦੀ ਹੈ, ਪਰ ਬਟਾਲਵੀ ਉਸ ਤੋਂ ਦੁੱਖਾਂ ਨੂੰ ਭੁਨਾਉਣ ਦਾ ਕੰਮ ਕਰਾਉਣਾ ਚਾਹੁੰਦਾ ਹੈ, ਭਾਵ ਆਪਣੇ ਦੁੱਖਾਂ ਨੂੰ ਭੁਨਾਉਣਾ ਚਾਹੁੰਦਾ ਹੈ। ਕਵੀ ਲਿਖਦਾ ਹੈ, ਤੈਨੂੰ ਦਿਆਂ ਹੰਝੂਆਂ ਦਾ ਭਾੜਾ ਨੀ ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ, ਭੱਠੀ ਵਾਲੀਏ ਚੰਬੇ ਦੀ ਡਾਲੀਏ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਭਾੜਾ, ਭਾੜਾ ਬੱਚਿਓ, ਜਦੋਂ ਦਾਣੇ ਬਣਾਉਣ ਜਾਈਦਾ ਨਾ, ਦਾਣੇ ਬਣਾਉਣ ਜਾਂਦੇ ਹੁੰਦੇ ਆ, ਅਤੇ ਜਦੋਂ ਦਾਣੇ ਦੇ ਇਵਜ਼ ਵਿੱਚ, ਭੁੰਨਣ ਦੇ ਇਵਜ਼ ਵਿੱਚ ਭੱਠੀ ਵਾਲੀ ਕੁਛ ਦਾਣੇ ਰੱਖ ਲੈਂਦੀ ਆ, ਉਹਨੂੰ ਭਾੜਾ ਕਿਹਾ ਜਾਂਦਾ। ਪਰਾਗਾ, ਪਰਾਗਾ ਭਾਵ ਜਦੋਂ ਭੱਠੀ 'ਚ ਭੱਠੀ ਵਾਲੀ ਦਾਣੇ ਭੁੰਨਦੀ ਆ ਨਾ, ਜਿਹੜਾ ਇੱਕ ਵਾਰ ਇੱਕ ਪੂਰ ਜਾਂ ਜਿੰਨੇ ਵੀ ਦਾਣੇ ਇੱਕ ਵਾਰ ਪਾਏ ਜਾਣ, ਉਸਨੂੰ ਪਰਾਗਾ ਕਿਹਾ ਜਾਂਦਾ ਹੈ। ਕਵੀ ਲਿਖਦਾ ਹੈ ਵੀ ਹੇ ਭੱਠੀ ਵਾਲੀਏ, ਤੈਨੂੰ ਹੰਝੂਆਂ ਦਾ ਭਾੜਾ ਦਿੰਦਾ ਹਾਂ, ਭਾਵ ਦਾਣੇ ਭੁੰਨਣ ਦੇ ਇਵਜ਼ ਵਿੱਚ ਤੈਨੂੰ ਆਪਣੇ ਹੰਝੂ ਦਿੰਦਾ ਹਾਂ, ਅਤੇ ਤੂੰ ਇਹਨਾਂ ਹੰਝੂਆਂ ਦੇ ਇਵਜ਼ ਵਿੱਚ, ਦੇ ਬਦਲੇ ਵਿੱਚ ਮੇਰੀ ਪੀੜਾਂ ਨੂੰ, ਕਵੀ ਕਹਿੰਦਾ ਹੈ ਕਿ ਉਸਦੀਆਂ ਪੀੜਾਂ ਨੂੰ ਦਾਣੇ ਸਮਝ ਕੇ ਭੁੰਨ ਦੇ ਭੱਠੀ ਵਾਲੀਏ ਚੰਬੇ ਦੀਏ ਡਾਲੀਏ। ਅਤੇ ਭੱਠੀ ਵਾਲੀ ਨੂੰ ਚੰਬੇ ਡਾਲੀ ਕਹਿ ਕੇ ਉਸਦੀ ਉਸਤਤ ਕਰਦਾ ਹੈ, ਉਸਨੂੰ ਸੋਹਣੀ ਕਹਿੰਦਾ ਹੈ, ਤਾਂ ਜੋ ਉਹਦਾ ਕੰਮ ਛੇਤੀ ਕਰ ਦੇਵੇ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ। ਕਵੀ ਲਿਖਦਾ ਹੈ ਕਿ ਉਸਦੇ ਦੁੱਖਾਂ ਦਾ ਪਰਾਗਾ ਭੁੰਨ ਦੇ ਨੀ ਭੱਠੀ ਵਾਲੀਏ। ਹੋ ਗਿਆ ਕੁਵੇਲਾ ਮੈਨੂੰ ਢਲ ਗਈਆਂ ਛਾਵਾਂ ਨੀ, ਬੇਲਿਆਂ 'ਚ ਮੁੜ ਆਈਆਂ ਮੱਝੀਆਂ ਅਤੇ ਗਾਵਾਂ ਨੀ। ਕਵੀ ਅੱਗੋਂ ਲਿਖਦਾ ਹੈ, ਇਹ ਭੱਠੀ ਵਾਲੀਏ, ਉਸਨੂੰ ਬੜਾ ਹੀ ਕੁਵੇਲਾ ਹੋ ਗਿਆ ਹੈ, ਛਾਵਾਂ ਵੀ ਢਲ ਗਈਆਂ ਨੇ, ਭਾਵ ਰਾਤ ਹੋ ਚੱਲੀ ਹੈ, ਤੇ ਬੇਲਿਆਂ ਭਾਵ ਜੰਗਲਾਂ ਵਿੱਚੋਂ ਮੱਝਾਂ ਤੇ ਗਾਵਾਂ ਵੀ ਆਪਣੇ ਆਪਣੇ ਥਾਵਾਂ 'ਤੇ ਵਾਪਸ ਆ ਚੁੱਕੀਆਂ ਹਨ। ਪਾਇਆ ਚਿੜੀਆਂ ਨੇ ਚੀਕ ਚਿਹਾੜਾ, ਚਿੜੀਆਂ ਵੀ ਹੁਣ ਆਪਣੇ ਆਲ੍ਹਣਿਆਂ ਵਿੱਚ ਰੌਲਾ ਪਾਉਂਦੀਆਂ ਵਾਪਸ ਆ ਰਹੀਆਂ ਨੇ। ਨੀ ਪੀੜਾਂ ਦਾ ਪਰਾਗਾ ਭੁੰਨਦੇ ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਨੀ ਪੀੜਾਂ ਦਾ ਪਰਾਗਾ ਭੁੰਨਦੇ ਨੀ ਭੱਠੀ ਵਾਲੀਏ। ਛੇਤੀ ਛੇਤੀ ਕਰੀਂ, ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ। ਕਵੀ ਅੱਗੋਂ ਲਿਖਦਾ ਹੈ, ਭੱਠੀ ਵਾਲੀਏ, ਉਸਦੇ ਦੁੱਖਾਂ ਨੂੰ ਛੇਤੀ ਭੁੰਨ ਦੇ, ਛੇਤੀ ਉਹਨੂੰ ਵਿਹਲੇ ਕਰ, ਕਿਉਂਕਿ ਉਸਨੇ ਬੜੀ ਦੂਰ ਜਾਣਾ ਹੈ। ਜਿੱਥੇ ਉਸਦੇ ਹਾਣੀਆਂ ਦਾ ਪੂਰ ਟੁਰ ਗਿਆ ਹੈ, ਭਾਵ ਜਿੱਥੇ ਉਸਦੇ ਹਾਣੀ ਉਹਨੂੰ ਛੱਡ ਕੇ ਪਹਿਲਾਂ ਇਕੱਲੇ ਨੂੰ ਛੱਡ ਕੇ ਚਲੇ ਗਏ ਹਨ, ਉਸਨੇ ਉੱਥੇ ਜਾਣਾ ਹੈ। ਉਸ ਪਿੰਡ ਦਾ ਸੁਣੀਂਦੇ ਰਾਹ ਮਾੜਾ, ਨੀ ਪੀੜਾਂ ਦਾ ਪਰਾਗਾ ਭੁੰਨਦੇ। ਕਵੀ ਕਹਿੰਦਾ ਹੈ ਕਿ ਜਿੱਥੇ ਉਸਨੇ ਜਾਣਾ ਹੈ, ਉਸਨੇ ਸੁਣਿਆ ਹੈ ਕਿ ਉਸਦਾ ਰਾਹ ਬਹੁਤ ਹੀ ਔਖਾ ਹੈ, ਮਾੜਾ ਹੈ, ਇਸ ਲਈ ਛੇਤੀ ਛੇਤੀ ਉਸਦੇ ਦੁੱਖਾਂ ਨੂੰ ਭੁੰਨ ਦੇਵੇ, ਦਾਣੇ ਭੁੰਨ ਦੇਵੇ। ਨੀ ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਮੇਰੀ ਵਾਰੀ ਪੱਤਿਆਂ ਦੀ ਪੰਡ ਸਿੱਲ੍ਹੀ ਹੋ ਗਈ, ਮਿੱਟੀ ਦੀ ਕੜਾਹੀ ਤੇਰੀ ਕਾਹਨੂੰ ਪਿੱਲੀ ਹੋ ਗਈ। ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ, ਨੀ ਪੀੜਾਂ ਦਾ ਪਰਾਗਾ ਭੁੰਨਦੇ। ਅੱਗੋਂ ਕਵੀ ਫਿਰ ਭੱਠੀ ਵਾਲੀ ਨੂੰ ਕੰਮ ਨਾ ਛੇਤੀ ਕਰਨ ਦੇ ਇਵਜ਼ ਵਿੱਚ ਮਿਹਣਾ ਮਾਰਦਾ ਹੈ ਕਿ ਜਦੋਂ ਕਿਸੇ ਹੋਰ ਨੇ, ਦੂਜੇ ਨੇ ਦਾਣੇ ਭੁਨਾਉਣੇ ਸਨ, ਤੂੰ ਉਹਨਾਂ ਦਾ ਕੰਮ ਛੇਤੀ ਛੇਤੀ ਕਰ ਦਿੱਤਾ, ਅਤੇ ਜਦੋਂ ਹੁਣ ਉਸ ਦੀ ਵਾਰੀ ਆਈ ਹੈ ਦਾਣੇ ਭੁਨਾਉਣ ਦੀ, ਆਪਣੇ ਦੁੱਖਾਂ ਦੇ ਦਾਣੇ ਭੁਨਾਉਣ ਦੀ, ਪੀੜਾਂ ਦੇ ਦਾਣੇ ਭੁਨਾਉਣ ਦੀ, ਤਾਂ ਹੁਣ ਤੇਰੀ ਪੰਡ ਸਿੱਲ੍ਹੀ ਹੋ ਗਈ, ਭਾਵ ਤੇਰੇ ਪੱਤਿਆਂ ਦੀ ਪੰਡ, ਭਾਵ ਤੇਰਾ ਬਾਲਣ ਵੀ ਗਿੱਲਾ ਹੋ ਗਿਆ, ਹੁਣ ਅੱਗ ਨਹੀਂ ਮੱਚ ਰਹੀ, ਅਤੇ ਤੇਰੀ ਮਿੱਟੀ ਦੀ ਕੜਾਹੀ ਪਿੱਲੀ, ਭਾਵ ਉਹ ਕੱਚੀ ਹੋ ਗਈ ਹੈ। ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ, ਅਤੇ ਨਾ ਹੀ ਹੁਣ ਤੇਰਾ ਭੱਠੀ ਦਾ ਸੇਕ ਬਰਾਬਰ ਆ ਰਿਹਾ ਏ। ਦੁਗਾੜਾ ਭਾਵ ਹਥੌੜਾ, ਵੀ ਤੇਰੇ ਸੇਕ ਨੂੰ ਕੀ ਹੁਣ ਹੋ ਗਿਆ ਏ, ਨੀ ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਤੈਨੂੰ ਦੇ ਹੰਝੂਆਂ ਦਾ ਭਾੜਾ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਲੱਪ ਕੁ ਏ ਚੁੰਗ ਮੇਰੀ, ਮੈਨੂੰ ਪਹਿਲਾਂ ਟੋਰ ਨੀ। ਚੁੰਗ ਭਾਵ ਜਿੰਨੇ ਕੁ ਮੁੱਠੀ 'ਚ ਆ ਜਾਣ। ਕਵੀ ਕਹਿੰਦਾ ਹੈ ਕਿ ਉਸਦੇ ਦਾਣੇ ਥੋੜ੍ਹੇ ਜਿਹੇ ਹੀ ਨੇ, ਇਸ ਲਈ ਪਹਿਲਾਂ ਉਹਦਾ ਕੰਮ ਕਰ ਦੇਵੇ, ਕੱਚੇ ਕੱਚੇ ਰੱਖ ਨਾ ਨੀ, ਰਾੜ ਥੋੜ੍ਹੇ ਹੋਰ ਨੀ। ਇਹ ਦਾਣੇ ਭਾਵ ਦੁੱਖ ਕੱਚੇ ਨਾ ਰੱਖੇ, ਸਗੋਂ ਹੋਰ ਰਾੜੇ, ਇਹਨਾਂ ਨੂੰ ਹੋਰ ਭੁੰਨੇ। ਕਰਾਂ ਮਿੰਨਤਾਂ ਮੁਕਾ ਦੇ ਪੁਆੜਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਵੀ ਤੇਰੀਆਂ ਮਿੰਨਤਾਂ ਕਰਦਾ, ਕਵੀ ਕਹਿੰਦਾ, ਉਹ ਉਹਦੀਆਂ ਮਿੰਨਤਾਂ ਕਰਦਾ ਹੈ ਕਿ ਇਹ ਦੁੱਖਾਂ ਦਾ ਸਿਆਪਾ ਹੀ ਮੁਕਾ ਦੇ, ਵੀ ਇੱਕ ਵਾਰ ਇੰਨਾ ਕੁ ਦੁੱਖ ਬਣਾ ਵੀ ਉਹ ਦੁੱਖਾਂ ਨੂੰ ਨਾ ਸਹਾਰਦਾ ਹੋਇਆ ਇਸ ਦੁਨੀਆ ਨੂੰ ਛੱਡ ਜਾਵੇ। ਨੀ ਪੀੜਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ, ਤੈਨੂੰ ਦਿਆਂ ਹੰਝੂਆਂ ਦਾ ਭਾੜਾ, ਨੀ ਪੀੜਾਂ ਦਾ ਪਰਾਗਾ ਭੁੰਨ, ਦੁੱਖਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਸੌਂ ਗਈਆਂ ਹਵਾਵਾਂ ਰੋ ਰੋ ਕਰ ਵਿਰਲਾਪ ਨੀ, ਤਾਰਿਆਂ ਨੂੰ ਚੜ੍ਹ ਗਿਆ ਮੱਠਾ ਮੱਠਾ ਤਾਪ ਨੀ, ਜੰਝ ਸਾਹਨ ਦੀ ਦਾ ਰੁੱਸ ਗਿਆ ਲਾੜਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਕਵੀ ਅੱਗੋਂ ਲਿਖਦਾ ਹੈ ਵੀ ਉਸ ਦੇ ਦੁੱਖਾਂ ਬਾਰੇ ਸੁਣ ਕੇ ਤਾਂ ਸਾਰੀਆਂ ਹਵਾਵਾਂ ਹੀ ਸੌਂ ਗਈਆਂ ਹਵਾਵਾਂ ਰੋ ਰੋ, ਭਾਵ ਸਾਰੀਆਂ ਹਵਾਵਾਂ ਹੀ ਰੋ ਰੋ ਕੇ ਸੌਂ ਚੁੱਕੀਆਂ ਹਨ, ਉਸਦੇ ਦੁੱਖ ਹੀ ਇੰਨੇ ਡੂੰਘੇ ਹਨ। ਕਰ ਵਿਰਲਾਪ ਨੀ, ਤਾਰਿਆਂ ਨੂੰ ਚੜ੍ਹ ਗਿਆ ਮੱਠਾ ਮੱਠਾ ਤਾਪ ਨੀ। ਤੇ ਤਾਰੇ ਵੀ ਉਸਦੇ ਦੁੱਖ ਦੇ ਸਾਂਝੀਵਾਲ ਹਨ ਤੇ ਉਸਦਾ ਦੁੱਖ ਨਾ ਸਹਾਰਦੇ ਤਾਰੇ ਵੀ ਬਿਮਾਰ ਹੋ ਗਏ ਨੇ। ਜੰਝ ਸਾਹਾਂ ਦੀ ਦਾ ਰੁੱਸ ਗਿਆ ਲਾੜਾ, ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਕਵੀ ਕਹਿੰਦਾ ਹੁਣ ਤਾਂ ਉਸਦੀ ਸਾਹਾਂ ਦੀ ਜੰਝ ਦਾ ਲਾੜਾ ਵੀ ਰੁੱਸ ਰਿਹਾ ਹੈ, ਭਾਵ ਉਸਦਾ ਜੀਣ ਨੂੰ ਮਨ ਨਹੀਂ ਕਰਦਾ ਤੇ ਮੌਤ, ਉਸਨੂੰ ਲੱਗਦਾ ਹੈ ਕਿ ਉਸਦੀ ਮੌਤ ਉਸਦੇ ਨਜ਼ਦੀਕ ਆ ਰਹੀ ਹੈ। ਉਸਦੇ ਦੁੱਖਾਂ ਨੂੰ ਹੋਰ ਭੁੰਨ ਦੇ ਨੀ, ਤੈਨੂੰ ਦੇ ਹੰਝੂਆਂ ਦਾ ਪਾੜਾ, ਨੀ ਪੀੜਾਂ ਦਾ, ਨੀ ਦੁੱਖਾਂ ਦਾ ਪਰਾਗਾ ਭੁੰਨ ਦੇ ਭੱਠੀ ਵਾਲੀਏ। ਸੋ ਵਿਦਿਆਰਥੀਓ, ਇਸ ਕਵਿਤਾ ਵਿੱਚ ਅਸਿੱਧੇ ਤੌਰ ਤੇ ਕਵੀ ਇਹ ਰੱਬ ਨੂੰ ਸੰਬੋਧਨ ਕਰਦਾ ਹੈ ਜਿਸ ਨੇ ਉਸ ਨੂੰ ਇੰਨੇ ਦੁੱਖ ਦਿੱਤੇ ਹਨ। ਭੱਠੀ ਵਾਲੀ ਉਹ ਇੱਕ ਪ੍ਰਤੀਕ ਦੇ ਤੌਰ ਤੇ ਵਰਤ ਰਿਹਾ ਹੈ, ਅਸਲ ਵਿੱਚ ਉਹ ਰੱਬ ਨੂੰ ਸੰਬੋਧਨ ਕਰ ਰਿਹਾ ਹੈ। ਉਹ ਕਹਿਣਾ ਚਾਹੁੰਦਾ ਹੈ ਕਿ ਉਸਦੇ ਦੁੱਖਾਂ ਨੂੰ ਜੋ ਉਹ ਸਹਾਰ ਰਿਹਾ ਹੈ, ਵਿਛੋੜੇ ਦਾ ਦੁੱਖ, ਬਿਰਹਾ ਦਾ ਦੁੱਖ, ਉਸ ਨੂੰ ਉਹ ਹੋਰ ਤੇਜ਼ ਕਰ ਦੇਵੇ ਰੱਬ, ਤਾਂ ਜੋ ਉਹ ਦੁੱਖ ਨਾ ਸਹਾਰਦਾ ਹੋਇਆ ਆਪਣੇ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ ਖਤਮ ਕਰ ਲਵੇ ਤੇ ਇਹਨਾਂ ਦੁੱਖਾਂ ਤੋਂ ਮੁਕਤੀ ਪਾ ਸਕੇ।